ਅਖਿਲ ਭਾਰਤੀ ਹਿੰਦੂ ਸੰਸਥਾ ਸਮ੍ਰਿਤੀ ਰਜਿਸਟਰ ਪੰਜਾਬ ਵੱਲੋਂ ਪੰਜਾਬ ਪ੍ਰਧਾਨ ਕਾਲੀ ਥਾਪਰ ਦੀ ਅਗਵਾਈ ਹੇਠ ਇੱਕ ਮੀਟਿੰਗ ਬੁਲਾਈ ਗਈ ਤੇ ਜਿਸ ਵਿੱਚ ਸਾਰੇ ਹੀ ਸੰਸਥਾ ਦੇ ਮੈਂਬਰ ਮੌਜੂਦ ਰਹੇ। ਇਸ ਮੌਕੇ ਸਾਰੇ ਹੀ ਮੈਂਬਰਾਂ ਦੀ ਰਾਏ ਲੈਣ ਤੋਂ ਬਾਅਦ ਇਹ ਤੈਅ ਕੀਤਾ ਗਿਆ ਕਿ ਸਾਨੂੰ ਆਪਣੀ ਸੰਸਥਾ ਦੇ ਪਰਿਵਾਰ ਮੈਂਬਰ ਵਿੱਚ ਵਾਧਾ ਕਰਨ ਦੀ ਲੋੜ ਹੈ ਤੇ ਮੈਂਬਰਾਂ ਵੱਲੋਂ ਇਸ ਗੱਲ ਦੀ ਸਹਿਮਤੀ ਜਤਾਈ ਗਈ। ਇਸ ਮੌਕੇ ਸੰਸਥਾ ਦੇ ਮਜ਼ਬੂਤ ਕਰਨ ਲਈ ਜ਼ਿਲ੍ਹਾ ਪੱਧਰ ਤੇ ਨੌਜਵਾਨਾਂ ਵਰਗ ਨੂੰ ਸ਼ਾਮਿਲ ਕਰ ਨਵੇਂ ਅਹੁਦਿਆਂ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ। ਇਸ ਮੌਕੇ ਤੇ ਪੰਜਾਬ ਪ੍ਰਧਾਨ ਕਾਲੀ ਥਾਪਰ, ਜ਼ਿਲ੍ਹਾ ਮਹਿਲਾ ਪ੍ਰਧਾਨ ਰੇਨੂ ਸੇਠ, ਜ਼ਿਲ੍ਹਾ ਸੈਕਟਰੀ ਮਣੀਕਾਂਤ, ਯੂਥ ਨੇਤਾ ਨਵਜੋਤ ਸੋਧੀ ਉਰਫ ਨੰਨੂ, ਚੇਅਰਮੈਨ ਸ਼ਹਿਰੀ ਪ੍ਰਧਾਨ ਮਨਪ੍ਰੀਤ, ਮੀਤ ਪ੍ਰਧਾਨ ਰਿਤਿਕ ਤੇ ਮ- ਮੈਂਬਰ ਮੌਜੂਦ ਰਹੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ ਇਸ ਸੰਬੰਧੀ ਅੱਜ?
ਅੱਜ ਅਖਿਲ ਭਾਰਤੀ ਹਿੰਦੂ ਸੰਸਥਾ ਸਮਿਤੀ ਵੱਲੋਂ ਜਿਹੜੇ ਨਵੇਂ ਚਿਹਰੇ ਜਿਹੜੇ ਸ਼ਹਿਰ ਦੇ ਨਈ ਨਿਯੁਕਤੀਆਂ ਕੀਤੀਆਂ ਗਈਆਂ, ਸ਼ਹਿਰ ਦੇ ਵਿੱਚ ਸ਼ਹਿਰੀ ਪ੍ਰਧਾਨ, ਚੇਅਰਮੈਨ ਔਰ ਵਾਈਸ ਚੇਅਰਮੈਨ ਲਗਾਏ ਗਏ ਆ। ਉਹ ਜਿਹੜੇ ਸਾਡੇ ਜਿਹੜੇ ਪਹਿਲਾਂ ਸ਼ਹਿਰੀ ਸੀਗੇ ਪ੍ਰਧਾਨ ਮਣੀਕਾਂਤ ਜੀ, ਉਹਨਾਂ ਨੂੰ ਜ਼ਿਲ੍ਹਾ ਜ਼ਿਲ੍ਹੇ ਦੇ ਹੀ ਜਨਰਲ ਸੈਕਟਰੀ ਲਾਤਾ ਹੋਇਆ ਵਾ। ਪੂਰੀ ਟੀਮ ਸਾਡੀ ਜਿਹੜੀ ਆ ਇਹ ਕੰਮ ਕਰੇਗੀ ਹਿੰਦੂ ਸੰਸਥਾ ਸਮਿਤੀ ਵਾਸਤੇ। ਇੰਨੀ ਗੱਲ ਹੀ ਕਹਿੰਦਾ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਤੇ ਜਿਹਦੇ ਵਿੱਚ ਜਿਹੜੇ ਨਵੇਂ ਨਿਯੁਕਤ ਚਿਹਰੇ ਕੀਤੇ ਗਏ, ਉਹਨਾਂ ਦੇ ਬਾਰੇ ਕੁਝ ਦੱਸਣਾ ਚਾਹੋਗੇ? ਕਿਹਨਾਂ ਕਿਹਨਾਂ ਨੂੰ ਨਿਯੁਕਤ ਕੀਤਾ ਗਿਆ?
ਇੱਕ ਕ੍ਰਿਤਿਕ ਵਾਈਸ ਪ੍ਰਧਾਨ, ਮਨਪ੍ਰੀਤ ਸ਼ਹਿਰੀ ਪ੍ਰਧਾਨ, ਸਾਡੇ ਨੰਨੂ ਜੀ ਚੇਅਰਮੈਨ ਔਰ ਸਾਡੇ ਜਿਹੜੇ ਜ਼ਿਲ੍ਹੇ ਦੇ ਜਿਹੜੇ ਜਨਰਲ ਸੈਕਟਰੀ ਮਣੀਕਾਂਤ ਜੀ, ਮਣੀਕਾਂਤ ਸ਼ਰਮਾ ਜੀ, ਉਹ ਲਗਾਏ ਗਏ।
ਜੀ।
ਮੈਂ ਰੇਨੂ ਸੇਠ, District President, Women Cell, Jalandhar. ਮੈਂ ਹਿੰਦੂ ਤਖਤ ਦੇ ਨਾਲ ਜੁੜ ਕੇ ਕਾਫੀ ਸਾਲ ਤੋਂ ਇਹੀ ਇਹਨਾਂ ਦਾ thank you ਕਰਦੀ ਹਾਂ ਕਿ ਅੱਜ ਮੇਰਾ ਪਰਿਵਾਰ ਵੱਡਾ ਹੋ ਰਿਹਾ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਭਰਾ ਸਾਰੇ ਵੱਧ ਚੜ੍ਹ ਕੇ ਕੰਮ ਕਰਨਗੇ, ਸਾਨੂੰ ਸਪੋਰਟ ਕਰਨਗੇ ਤੇ ਸਾਡੀ ਸੰਸਥਾ ਨੂੰ ਬਹੁਤ ਅੱਗੇ ਜਾ ਕੇ ਲੈਣਗੇ। ਤੇ ਸਪੈਸ਼ਲ ਕੰਗ੍ਰੈਚੁਲੇਸ਼ਨ ਟੂ ਮਨੀਕਾਂਤ ਜੀ, ਜਿਨ੍ਹਾਂ ਨੇ ਇੱਥੇ ਬਹੁਤ ਅੱਛਾ ਕੰਮ ਕੀਤਾ ਤੇ ਉਸ ਤੋਂ ਬਾਅਦ ਇਹ ਜ਼ਿਲ੍ਹੇ 'ਚ ਪ੍ਰਮੋਟ ਹੋ ਰਹੇ ਨੇ। ਕੰਗ੍ਰੈਚੁਲੇਸ਼ਨਸ ਟੂ ਆਲ, ਸਾਰਿਆਂ ਨੂੰ ਬਹੁਤ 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 ਮੁਬਾਰਕਾਂ ਤੇ ਮਾਤਾ ਰਾਣੀ ਕਰੇ ਇੱਦਾਂ ਹੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ। ਜੈ ਸ਼ੰਕਰ ਜੀ, thank you ਜੀ।
ਧੰਨਵਾਦ ਕਰਦਾ ਆਪਣੇ ਵੱਡੇ ਵੀਰ ਕਾਲੀ ਥਾਪਰ ਜੀ ਦਾ, ਰੇਨੂ ਮੈਡਮ ਜੀ ਦਾ, ਮਣੀਕਾਂਤ ਜੀ ਦਾ ਤੇ ਸਾਈਂ ਜੀ ਦਾ। ਇਹਨਾਂ ਨੇ ਮੈਨੂੰ ਆਪਣੀ ਪਾਰਟੀ ਦੇ ਵਿੱਚ ਸ਼ਹਿਰੀ ਸ਼ਹਿਰੀ ਪ੍ਰਧਾਨ ਵੀ ਪ੍ਰਧਾਨ ਦੀ ਅਹੁਦੇਦਾਰੀ ਬਖਸ਼ੀ ਆ ਤੇ ਮੈਂ ਪੂਰੀ ਮਿ- ਇਮਾਨਦਾਰੀ ਨਾਲ ਆਪਣਾ ਇਹ ਜਿਹੜਾ ਕੰਮ ਹੈ ਇਹਨਾਂ ਦੀ ਸੰਸਥਾ ਦੇ ਨਾਲ ਜੁੜ ਕੇ ਕਰਾਂਗਾ। ਧੰਨਵਾਦ ਜੀ, thank you.
ਮੇਰਾ ਨਾਮ ਨਵਜੋਸ਼ ਕੁਮਾਰ ਜੀ ਔਰ ਮੈਂ ਕਾਲੀ ਥਾਪਰ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਔਰ ਰੇਨੂ ਮੈਡਮ ਜੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਦੇ ਨਾਲ ਜੋੜਿਆ, ਹਿੰਦੂ ਤਖਤ ਪਾਰਟੀ ਦੇ ਨਾਲ, ਔਰ ਇਹਨਾਂ ਨੇ ਮੈਨੂੰ ਇਸ ਪਾਰਟੀ ਦੇ ਵਿੱਚ ਸ਼ਹਿਰੀ ਚੇਅਰਮੈਨ ਦਾ ਅਹੁਦਾ ਦਿੱਤਾ ਹੈ, ਜਿਹੜਾ ਕਿ ਮੈਂ ਬਖੂਬੀ ਨਿਭਾਵਾਂਗਾ ਔਰ ਇਹਨਾਂ ਦੀ ਸੇਵਾ ਕਰਾਂਗਾ ਜੀ। ਜੈ ਮਾਤਾ ਦੀ।